ਤਾਂ ਤੁਹਾਡੇ ਵੀ ਕੋਈ ਸ਼ੌਂਕ ਹੋਣਗੇ ਤਾਂ ਜੋ ਮਾਰੇ ਹੋਣਗੇ, ਜਾਂ ਕਿ ਟੀਚਰ ਬਣਨ ਦਾ ਸੁਪਨਾ ਸੀਗਾ, ਇੱਕ ਹੀ ਕਰਨਾ ਸੀ?
ਨਹੀਂ, ਬਿਲਕੁਲ ਜੀ, ਬੜਾ ਵਧੀਆ ਸਵਾਲ ਤੁਸੀਂ ਕੀਤਾ, ਮੇਰੀ ਜ਼ਿੰਦਗੀ ਨਾਲ ਜੁੜਿਆ ਹੋਇਆ ਸਵਾਲ ਆ ਤੁਹਾਡਾ, ਕਿ ਇਹ ਸੁਣ ਕੇ ਕਿਸੇ ਨੂੰ ਵੀ ਯਕੀਨ ਨਹੀਂ ਹੁੰਦਾ ਜਦੋਂ ਕਹਿ ਦਈਏ ਕਿ ਮੈਂ ਖੁਦ ਕਦੇ ਸੋਚਿਆ ਨਹੀਂ ਸੀ ਟੀਚਿੰਗ ਪ੍ਰੋਫੈਸ਼ਨ ਲਈ। ਮੈਂ ਟੀਚਿੰਗ ਪ੍ਰੋਫੈਸ਼ਨ ਨੂੰ ਨਫ਼ਰਤ ਕਰਦਾ ਸੀ, ਕਿਉਂਕਿ ਬਚਪਨ 'ਚ ਜਦੋਂ ਅਸੀਂ ਤੱਪੜਾਂ ਵਾਲੇ ਸਕੂਲਾਂ 'ਚ ਪੜ੍ਹਦੇ ਸੀ, ਉਦੋਂ ਕੁੱਟ ਵੀ ਪੈਂਦੀ ਸੀ, ਤਾਂ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਇਮੇਜ ਬਣਿਆ ਸੀ ਕਿ ਜਿਹੜੇ ਟੀਚਰ ਹੈ ਉਹਨਾਂ ਦਾ ਕੰਮ ਕੁੱਟਣਾ ਹੈ।
ਬਹੁਤ ਜੀ।
ਮੇਰੀ ਭੈਣ, ਮੈਂ ਉਹਦੀ ਰਿਸਪੈਕਟ ਕਰਦਾ ਬਹੁਤ ਜ਼ਿਆਦਾ, ਰਣਜੀਤ ਕੌਰ, ਉਹ ਹੈੱਡ ਮਿਸਟਰਸ ਨੇ ਮੋਗਾ ਜ਼ਿਲ੍ਹੇ ਦੇ ਵਿੱਚ। ਤਾਂ ਉਹਨਾਂ ਨੇ ਮੈਨੂੰ ਈਟੀਟੀ ਕਰਵਾਈ, ਮੈਂ ਟੈਸਟ ਦਿੱਤਾ। ਮੈਂ ਪਹਿਲੀ ਵਾਰੀ ਤਾਂ ਮੈਂ ਉਹਦੇ ਅੱਖੇ ਖਾਏ ਜਾ ਤਾਂ ਵੜਿਆ ਖਾਨਾ ਪੂਰਤੀ ਲਈ, ਪਰ ਮੈਂ ਮਤਲਬ ਮਿਹਨਤ ਨਹੀਂ ਕੀਤੀ। ਦੂਜੀ ਵਾਰੀ ਫੇਰ ਮੈਨੂੰ ਲੱਗਿਆ ਵੀ ਚਲੋ ਕੋਈ ਕੰਮ ਤਾਂ ਕਰਨਾ ਹੀ ਪਏਗਾ, ਤਾਂ ਮੈਂ ਜਾ ਕੇ ਟੈਸਟ ਕਲੀਅਰ ਕੀਤਾ, ਉਹ ਮੈਂ ਟੀਚਰ ਬਣਿਆ। ਔਰ ਜੋ ਆ ਚਾਰ ਸਕੂਲਾਂ ਦਾ ਮੇਰਾ ਚੱਲਿਆ ਵੀਹ ਸਾਲ ਦਾ ਸਫ਼ਰ, ਅੱਜ ਜਿਹੜਾ ਹਰੇਕ ਸਨਮਾਨ ਆ ਜਿਹੜਾ ਮੈਨੂੰ ਮਿਲ ਚੁੱਕਾ ਹੈ। ਔਰ ਮੇਰੀ ਉਹੀ ਭੈਣ ਅੱਜ ਮੇਰੇ ਤੇ ਮਾਣ ਕਰਦੀ ਕਿ ਤੂੰ ਤਾਂ ਟੀਚਰ ਬਣਨਾ ਨਹੀਂ ਸੀ ਚਾਹੁੰਦਾ ਤੇ ਅੱਜ ਤੂੰ ਸਾਰਿਆਂ ਨੂੰ ਪਿੱਛੇ ਛੱਡ ਗਿਆ।
ਜੀ ਜੀ।
ਤੇ ਮਤਲਬ ਮੈਂ ਇਸ ਗੱਲ ਤੋਂ ਇਹ ਸਿੱਖਦਾ ਕਿ ਬੰਦਾ ਕਈ ਵਾਰ ਨਾ ਬਚਪਨ 'ਚ ਤੈਅ ਕਰ ਲੈਂਦਾ ਮੈਂ ਆਹ ਬਣਨਾ, ਤੇ ਉਹ ਬਣ ਨਹੀਂ ਪਾਉਂਦਾ, ਉਸ ਤੋਂ ਬਾਅਦ ਉਹ ਮਤਲਬ ਆਪਦਾ ਹੌਸਲਾ ਛੱਡ ਜਾਂਦਾ।